ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਦੇ ਪਿੰਡ ਪਿੱਥੋ ਵਿਖੇ। ਪਿੰਡ ਪਿੱਥੋ ਰਾਮਪੁਰਾ ਫੂਲ ਮੰਡੀ ਤੋਂ ਤਕਰੀਬਨ 5-6 ਕਿਲੋਮੀਟਰ ਦੀ ਦੂਰੀ ਤੇ ਆ ਤੇ ਇੱਥੇ ਤੁਹਾਨੂੰ ਅੱਜ ਇੱਕ ਪੁਰਾਣੀ ਹਵੇਲੀ ਦਿਖਾ ਰਹੇ ਹਾਂ। ਹਵੇਲੀ ਕਹਿ ਲਈਏ ਜਾਂ ਹਵੇਲੀ ਦਾ ਇੱਕ ਹਿੱਸਾ ਕਹਿ ਲਈਏ। ਦੋਸਤੋ, ਇਹ ਜਿਹੜੀ ਆਪਾਂ ਇਮਾਰਤ ਦੇਖ ਰਹੇ ਹਾਂ, ਇਹ ਇਮਾਰਤ ਭਾਈ ਕਾਹਨ ਸਿੰਘ ਨਾਭਾ ਜੀ, ਜਿਨ੍ਹਾਂ ਨੇ ਮਹਾਨ ਕੋਸ਼ ਲਿਖਿਆ ਤੇ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਉਹਨਾਂ ਦੀ ਇਹ ਹਵੇਲੀ ਆ। ਭਾਈ ਕਾਹਨ ਸਿੰਘ ਨਾਭਾ ਜੀ ਦਾ ਜਿਹੜਾ ਜੱਦੀ ਪਿੰਡ ਆ, ਉਹ ਪਿੰਡ ਪਿੱਥੋ ਆ ਤੇ ਇਹ ਹਵੇਲੀ ਖੇਤਾਂ ਦੇ ਵਿੱਚ ਆ। ਇੱਥੇ ਦੱਸਦੇ ਆ ਕਿ ਪਹਿਲਾਂ ਆਸੇ-ਪਾਸੇ ਸਾਰੇ ਏਰੀਏ ਦੇ ਵਿੱਚ ਬਹੁਤ ਵੱਡਾ ਬਾਗ ਵੀ ਹੁੰਦਾ ਸੀ ਤੇ ਇਹ ਬਾਗ ਦੇ ਵਿੱਚ ਇੱਕ ਹਵੇਲੀ ਸੀ ਉਹਨਾਂ ਦੀ। ਹੁਣ ਸਿਰਫ ਇਸ ਹਵੇਲੀ ਦਾ ਇੰਨਾ ਕੁ ਹਿੱਸਾ ਬਚਿਆ, ਜਿਹੜਾ ਆਪਾਂ ਇਸ ਵੀਡੀਓ ਕਲਿੱਪ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਆਸੇ-ਪਾਸੇ ਸਿਰਫ ਹੁਣ ਕਣਕਾਂ ਦਿਖਾਈ ਦਿੰਦੀਆਂ ਨੇ ਤੇ ਇੱਥੇ ਇੱਕ ਪੁਰਾਣਾ ਖੂਹ ਵੀ ਆ। ਹੁਣ ਇੱਥੇ ਮੋਟਰਾਂ ਲੱਗ ਚੁੱਕੀਆਂ ਨੇ, ਜਿਹੜੀਆਂ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਇਹ ਹਵੇਲੀ ਬਹੁਤ ਪੁਰਾਣੀ ਆ। ਪਿੰਡ ਵਾਸੀ ਦੱਸਦੇ ਆ ਕਿ ਭਾਈ ਕਾਹਨ ਸਿੰਘ ਨਾਭਾ ਜੀ ਦਾ ਜਿਹੜਾ ਪਰਿਵਾਰ ਸੀ ਜਾਂ ਪਿਛੋਕੜ ਸੀ, ਉਹ ਇਸੇ ਪਿੰਡ ਪਿੱਥੋ ਦਾ ਸੀ। ਭਾਈ ਕਾਹਨ ਸਿੰਘ ਨਾਭਾ ਜੀ ਨੇ ਮਹਾਨ ਕੋਸ਼ ਲਿਖਿਆ। 1912 ਤੋਂ ਸ਼ੁਰੂ ਕਰਕੇ 1926 ਦੇ ਵਿੱਚ ਮਹਾਨ ਕੋਸ਼ ਪੂਰਾ ਕੀਤਾ। ਤਕਰੀਬਨ 14 ਸਾਲ ਦਾ ਜਿਹੜਾ ਵਕਤ ਲਾ ਕੇ ਮਹਾਨ ਕੋਸ਼ ਲਿਖਿਆ ਗਿਆ ਸੀ ਤੇ 1927 ਦੇ ਵਿੱਚ ਜਦੋਂ ਇਹ ਮਹਾਨ ਕੋਸ਼ ਦੀ ਪ੍ਰਿੰਟਿੰਗ ਹੋਈ ਤਾਂ ਉਹਨਾਂ ਸਮਿਆਂ ਦੇ ਵਿੱਚ 50,000 ਰੁਪਇਆ ਇਸ ਦਾ ਖਰਚਾ ਆਇਆ ਸੀ। ਇਹ ਪਟਿਆਲਾ ਰਿਆਸਤ ਦੇ ਵੱਲੋਂ ਉਸ ਸਮੇਂ ਪ੍ਰਿੰਟ ਕਰਵਾਇਆ ਗਿਆ ਸੀ। ਉਸ ਸਮੇਂ ਸਿੱਖ ਰਾਜ ਦੀਆਂ ਤਿੰਨ ਮੁੱਖ ਰਿਆਸਤਾਂ ਸਨ: ਪਟਿਆਲਾ ਰਿਆਸਤ, ਨਾਭਾ ਰਿਆਸਤ ਤੇ ਜੀਂਦ ਰਿਆਸਤ। ਨਾਭਾ ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਸਨ, ਪਰ ਜੇਕਰ ਨਾਭੇ ਨੂੰ ਜਾਣਿਆ ਜਾਂਦਾ ਤਾਂ ਉਹ ਭਾਈ ਕਾਹਨ ਸਿੰਘ ਨਾਭਾ ਜੀ ਕਰਕੇ ਜਾਣਿਆ ਜਾਂਦਾ ਹੈ। ਦੋਸਤੋ, ਸਾਡੇ ਚੈਨਲ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਜਿਹੜੀਆਂ ਇਸ ਤਰੀਕੇ ਦੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਨੇ, ਉਹਨਾਂ ਦੀ ਕਵਰੇਜ ਕਰਕੇ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਇਹ ਵੀਡੀਓ ਪਿੰਡ ਪਿੱਥੋ ਤੋਂ ਅਸੀਂ ਕਵਰ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਈ ਕਾਹਨ ਸਿੰਘ ਨਾਭਾ ਜੀ ਦਾ ਜੱਦੀ ਘਰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਅੱਗੇ ਕਮੈਂਟ ਜ਼ਰੂਰ ਕਰਿਆ ਜੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੋਸਤਾਂ ਦੇ ਨਾਲ ਸਾਂਝਾ ਕਰਨਾ ਨਾ ਭੁੱਲਿਓ। ਧੰਨਵਾਦ।